ਕਿ ਹਰ ਸਾਲ ਦੀ ਸਾਰ ਸਭ ਜਾਣਦੇ ਹੋ, ਕਿਉਂਕਿ ਇਸ ਦਰਬਾਰ ਦੇ ਉੱਤੇ ਆਉਣਾ,
ਠੰਡੀ ਮਿੱਠੀ ਕੁਲਫੀ, ਵਧੀਆ ਸਪੈਸ਼ਲ ਖੋਏ ਵਾਲੀ ਕੁਲਫੀ।
ਜਿੰਨੀ ਵੀ ਦਰਬਾਰ ਦੇ ਉੱਤੇ
ਕੁਲਫੀ, ਆਈਸਕ੍ਰੀਮ, ਮਿਲਕ ਸ਼ੇਕ, ਕੁਲਫੀ।
ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ।
ਠੰਡੀ ਮਿੱਠੀ ਕੁਲਫੀ।
ਜੰਗਲਾਂ ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ, ਕੀਤਾ ਅਰਦਾਸਾ ਸੰਤਾਂ ਦਾ। ਚਾਅ ਪੂਰੀ ਹੋ ਜੇ ਹਰ ਦੀ, ਹੋਵੇ ਭਰਵਾਸਾ ਸੰਤਾਂ ਦਾ। ਪੁੱਟ ਦਿੰਦੇ ਜੜ੍ਹਾਂ ਉਹ ਵਸਦੀਆਂ, ਜਿਹੜਾ ਕਰੇ ਤਮਾਸ਼ਾ ਸੰਤਾਂ ਦਾ। ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਵੀ ਨਹੀਂ ਬੰਦੇ 'ਚ ਗਰੂਰ ਹੋਣਾ ਚਾਹੀਦਾ। ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਵੀ ਨਹੀਂ ਰੱਬ ਇੰਨਾ ਵੀ ਨਹੀਂ ਬੰਦੇ 'ਚ ਗਰੂਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਆ ਜਨਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਆ ਜਨਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਮਾਂ ਗੰਗਾ ਦਾ ਵਹਾਅ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਬੰਦਾ ਰੱਬ ਦੀ ਬੰਦਗੀ ਕਰੇ ਜਾਂ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।